ਡਿਗਰੀ ਲੈਣ ਵਿੱਚ ਔਕੜਾਂ। ਸਾਧ ਸੰਗਤ ਦਾ ਹੁਕਮ ਮੰਨ ਸੰਤ ਤੇਜਾ ਸਿੰਘ ਜੀ ਨੇ ਛੇਵੀਂ ਟਰਮ ਪੂਰੀ ਕਰਨ ਲਈ ਕੈਂਬਰਿਜ ਯੂਨੀਵਰਸਿਟੀ ਦੇ ਟਿਊਟਰ ਜੈਕਸਨ ਨੂੰ ਮਿਲ ਕੇ ਮਨ ਦਾ ਫ਼ੁਰਨਾ ਦੱਸਿਆ। ਜੈਕਸਨ ਨੇ ਕਿਹਾ, "ਤੁਸੀਂ ਭਾਰਤੀਆਂ ਨੂੰ ਬ੍ਰਿਟਿਸ਼ ਹੌਂਡਰਾਸ ਜਾਣ ਤੋਂ ਰੋਕਿਆ ਹੈ। ਇਹ ਰਿਪੋਰਟ ਯੂਨੀਵਰਸਿਟੀ ਪਹੁੰਚੀ ਹੈ, ਸੋ ਸੈਨੇਟ ਦੇ ਫ਼ੈਸਲੇ ਅਨੁਸਾਰ ਇਮਤਿਹਾਨ ਪਾਸ ਕਰਨ 'ਤੇ ਵੀ ਤੁਹਾਨੂੰ ਡਿਗਰੀ ਨਹੀਂ ਮਿਲੇਗੀ।" ਕੋਲੰਬੀਆ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਨੇ ਵੀ ਇਹੀ ਕਿਹਾ, "ਤੂੰ ਮੁਲਕੀ ਕੰਮ ਕਰਨ ਵਾਲਾ ਆਦਮੀ ਹੈਂ, ਤੈਨੂੰ ਡਿਗਰੀ ਲੈਣ ਦੀ ਇਜਾਜ਼ਤ ਨਹੀਂ।" ਪਰ ਆਪ ਜੀ ਨੇ ਹਾਰਵਰਡ ਯੂਨੀਵਰਸਿਟੀ ਨਾਲ ਵਿਦੇਸ਼ ਆਉਣ ਤੋਂ ਪਹਿਲਾਂ ਪੱਤਰ-ਵਿਹਾਰ ਕਰਕੇ ਦਾਖ਼ਲ ਹੋਣ ਦੀ ਇਜਾਜ਼ਤ ਲਈ ਹੋਈ ਸੀ। ਇਸ ਯੂਨੀਵਰਸਿਟੀ ਵਿੱਚ ਕਿਸੇ ਤਰ੍ਹਾਂ ਦੀ ਰਿਪੋਰਟ ਨਾ ਪਹੁੰਚਣ ਕਰਕੇ ਡਿਗਰੀ ਲੈਣ ਦੀ ਆਗਿਆ ਮਿਲ ਗਈ ਸੀ ਤੇ 1911 ਵਿੱਚ ਐਮ.ਏ. ਦੀ ਡਿਗਰੀ ਪੂਰੀ ਕੀਤੀ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਹਾਰਵਰਡ ਯੂਨੀਵਰਸਿਟੀ ਵਿੱਚ ਪਹਿਲੀ ਟਰਮ ਦੀ ਫੀਸ ਤਾਂ ਸੰਤ ਭਾਈ ਤੇਜਾ ਸਿੰਘ ਜੀ ਦੀ ਸਿੰਘਣੀ ਨੇ ਸਿਲਾਈ ਆਦਿ ਕਰਕੇ ਪੂਰੀ ਕਰ ਲਈ, ਪਰ ਦੂਜੀ ਟਰਮ ਪੂਰੀ ਕਰਕੇ ਇਮਤਿਹਾਨ ਤਾਂ ਪਾਸ ਕਰ ਲਿਆ, ਪਰ ਇਸ ਟਰਮ ਦੀ ਫੀਸ ਨਾ ਦੇਣ ਕਰਕੇ ਯੂਨੀਵਰਸਿਟੀ ਨੇ ਡਿਗਰੀ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਇਸ ਨੂੰ ਨੋਟਿਸ ਬੋਰਡ 'ਤੇ ਲਗਾ ਦਿੱਤਾ। ਆਪ ਦੇ ਚਿੱਤ ਵਿੱਚ ਇਹ ਫੁਰਨਾ ਆਇਆ ਕਿ ਕੋਈ ਨਾ ਕੋਈ ਦੁਨਿਆਵੀ ਵਿਘਨ ਜ਼ਰੂਰ ਪੈ ਗਿਆ ਹੋਵੇਗਾ, ਜਿਸ ਕਾਰਨ ਡਿਗਰੀ ਨਹੀਂ ਮਿਲ ਰਹੀ। ਉਹਨਾਂ ਨੇ ਸਹਿਜ ਸੁਭਾਏ ਆਪਣੀ ਸਿੰਘਣੀ ਨੂੰ ਪੁੱਛਿਆ ਕਿ ਤੁਹਾਡੇ ਮਨ ਵਿੱਚ ਕੋਈ ਇਹੋ ਜਿਹਾ ਖਿਆਲ ਤਾਂ ਨਹੀਂ ਆਇਆ ਕਿ ਡਿਗਰੀ ਲੈ ਕੇ ਦੇਸ਼ ਵਿੱਚ ਵੱਡੀ ਨੌਕਰੀ ਕਰਾਂਗੇ ਅਤੇ ਸੰਤਾਂ ਦੀ ਸੇਵਾ ਵਿੱਚ ਹਾਜ਼ਰ ਨਹੀਂ ਹੋਵਾਂਗੇ? ਸਿੰਘਣੀ ਨੇ ਕਿਹਾ ਕਿ ਸਵਾਮੀ ਜੀ, ਇਹ ਖਿਆਲ ਤਾਂ ਮੇਰੇ ਚਿੱਤ ਵਿੱਚ ਕੁਝ ਦਿਨਾਂ ਤੋਂ ਆ ਰਿਹਾ ਹੈ। ਭਾਈ ਤੇਜਾ ਸਿੰਘ ਜੀ ਨੇ ਕਿਹਾ ਕਿ ਇਹੋ ਹੀ ਅਟਕ ਦਾ ਕਾਰਨ ਹੈ। ਉਸੇ ਵਕਤ ਆਪਣੀ ਸਿੰਘਣੀ ਤੋਂ ਅਰਦਾਸ ਕਰਵਾਈ, ਸੱਚੇ ਪਾਤਸ਼ਾਹ, ਤਨ ਵੀ ਤੇਰਾ, ਮਨ ਵੀ ਤੇਰਾ ਤੇ ਡਿਗਰੀ ਵੀ ਤੇਰੀ, ਜੋ ਤੂੰ ਕਾਰ ਕਰਵਾਏਂਗਾ, ਸੰਤ ਅਤਰ ਸਿੰਘ ਜੀ ਮਹਾਰਾਜ ਦੇ ਹੁਕਮ ਵਿੱਚ ਮਸਤੂਆਣੇ ਜਾ ਕੇ ਅਸੀਂ ਸੇਵਾ ਕਰਾਂਗੇ। ਅਰਦਾਸ ਕਰਨ ਤੋਂ ਥੋੜ੍ਹੇ ਸਮੇਂ ਬਾਅਦ ਹੀ ਗੁਰੂ ਮਹਾਰਾਜ ਨੇ ਪ੍ਰੋਫੈਸਰ ਬਲੀਸੋ ਪੈਰੀ ਨੂੰ ਸੰਤ ਜੀ ਪਾਸ ਭੇਜਿਆ। ਉਸਨੇ ਕਿਹਾ, ਮਿਸਟਰ ਤੇਜਾ ਸਿੰਘ, ਮੈਂ ਵੀ ਇੱਥੋਂ ਜਰਮਨੀ ਵਿੱਚ ਜਾ ਕੇ ਪੜ੍ਹਾਈ ਕੀਤੀ ਸੀ। ਮੈਂ ਜਾਣਦਾ ਹਾਂ ਕਿ ਵਿਦਿਆਰਥੀਆਂ ਨੂੰ ਪਰਦੇਸ ਜਾ ਕੇ ਮਾਇਆ ਦੀ ਥੁੜ ਕਾਰਨ ਕਈ ਔਕੜਾਂ ਆਉਂਦੀਆਂ ਹਨ।
ਮੈਂ ਅੱਜ ਨੋਟਿਸ ਬੋਰਡ 'ਤੇ ਪੜ੍ਹਿਆ ਹੈ ਕਿ ਹਾਰਵਰਡ ਯੂਨੀਵਰਸਿਟੀ ਡਿਗਰੀ ਇਸ ਲਈ ਨਹੀਂ ਦੇ ਰਹੀ ਕਿਉਂਕਿ ਤੁਸੀਂ ਦੂਸਰੀ ਟਰਮ ਦੀ $60 ਫੀਸ ਨਹੀਂ ਦਿੱਤੀ। ਉਸ ਨੇ ਸੰਤ ਜੀ ਅੱਗੇ $60 ਰੱਖ ਕੇ ਕਿਹਾ ਕਿ ਇਹ ਤੁਰੰਤ ਜਮ੍ਹਾਂ ਕਰਾ ਕੇ ਡਿਗਰੀ ਪ੍ਰਾਪਤ ਕਰ ਲਓ ਅਤੇ ਨਾਲ ਹੀ ਕਿਹਾ, ਜਦੋਂ ਤੇਰੇ ਕੋਲ ਮਾਇਆ ਆਵੇਗੀ ਤਾਂ ਤੂੰ ਕਿਸੇ ਗਰੀਬ ਵਿਦਿਆਰਥੀ ਦੇ ਸੇਵਾ ਵਿੱਚ ਲਗਾ ਦੇਵੀਂ। ਪ੍ਰੋਫੈਸਰ ਚਾਹ ਦਾ ਕੱਪ ਪੀ ਕੇ ਵਾਪਸ ਚਲਾ ਗਿਆ ਤਾਂ ਸੰਤ ਜੀ ਨੇ ਆਪਣੀ ਸਿੰਘਣੀ ਨੂੰ ਕਿਹਾ ਕਿ ਮਨ ਵਿੱਚ ਦੁਨਿਆਵੀ ਬੁਰੇ ਖਿਆਲ ਆਉਣ 'ਤੇ ਇਸ ਤਰ੍ਹਾਂ ਦੀਆਂ ਅਟਕਾਂ ਪੈਂਦੀਆਂ ਹਨ। ਜਦੋਂ ਸਿੱਖ ਤਨ ਮਨ ਧਨ ਗੁਰੂ ਨੂੰ ਸੌਂਪ ਕੇ ਅਰਦਾਸ ਕਰਦਾ ਹੈ ਤਾਂ ਸਮਰੱਥ ਗੁਰੂ ਸਾਰੀਆਂ ਔਕੜਾਂ ਦੂਰ ਕਰ ਦਿੰਦਾ ਹੈ। ਸੰਤ ਜੀ ਨੇ $60 ਯੂਨੀਵਰਸਿਟੀ ਵਿੱਚ ਜਮ੍ਹਾਂ ਕਰਾ ਕੇ ਡਿਗਰੀ ਪ੍ਰਾਪਤ ਕੀਤੀ ਅਤੇ ਗੁਰੂ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰਾਨਾ ਕੀਤਾ।